ਹਾਂਜੀ ਕਿਸਾਨ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਅੱਜ ਜੋ ਇਹ ਵੀਡੀਓ ਆਪਾਂ ਬਣਾ ਰਹੇ ਹਾਂ ਜੀ, ਪਿੰਡ ਘੰਡਾ ਬੰਨਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਤੋਂ ਮਿਸਤਰੀ ਹਰਪ੍ਰੀਤ ਸਿੰਘ ਦੀ ਵਰਕਸ਼ਾਪ ਤੋਂ ਬਣਾ ਰਹੇ ਹਾਂ, ਜਿਸ ਵਰਕਸ਼ਾਪ ਦਾ ਨਾਮ ਗੁਰਦਿਆਲ ਐਗਰੀ ਵਰਕਸ, ਗੁਰਦਿਆਲ ਐਗਰੀ ਵਰਕਸ ਹੈ। ਤੇ ਇਹ ਆਪਣਾ ਮਿਸਤਰੀ ਜੀ, ਇਹ ਕੀ ਬਣਾਇਆ ਆਪਾਂ ਆਹ? ਇਹ ਵੱਟਾ ਆਪਣਾ ਸੱਬਲ?
ਪਰਾਲੀ ਖਰਾਣ ਵਾਲਾ ਜੀ।
ਅੱਛਾ ਜੀ, ਇਹ ਪਰਾਲੀ ਸਾਣ ਵਾਲਾ। ਬਾਕੀ ਇਹ ਜੋ ਜੋ ਵੀ ਮਸ਼ੀਨਰੀ ਬਣੀ ਹੈ ਤੇ ਤੁਸੀਂ ਦੇਖ ਸਕਦੇ ਹੋ।
ਆਹ ਪਿੰਜਰਾ ਇਹ ਪਿਆਜ਼ਾਂ ਤੋਂ
ਇਹ ਨੇ ਮਿਸਤਰੀ ਹਰਪ੍ਰੀਤ ਸਿੰਘ ਜੀ, ਘੰਡਾ ਬੰਨਾ, ਤਹਿਸੀਲ ਰਾਮਪੁਰਾ ਫੂਲ ਤੋਂ। ਤੇ ਪਿਛਲੇ ਇਹ 20 ਸਾਲ ਤੋਂ, 25 ਸਾਲ ਤੋਂ ਪੁਰਾਣਾ ਕੰਮ ਕਰਦੇ ਨੇ ਮਿਸਤਰੀ ਹਰਪ੍ਰੀਤ ਸਿੰਘ ਜੀ। ਤੇ ਜਿਸ ਵੀਰ ਨੇ ਵੀ ਆਂਢ ਗੁਆਂਢ ਪਿੰਡ ਤੋਂ ਕੰਮ ਕਰਵਾਉਣਾ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦਾ। ਤੇ ਬਾਕੀ ਆਪਾਂ ਨੰਬਰ ਇਹਨਾਂ ਦਾ ਸਕਰੀਨ ਤੇ ਮੈਂਸ਼ਨ ਕਰ ਦਿਆਂਗੇ। ਬਹੁਤ ਬਹੁਤ ਧੰਨਵਾਦ ਦੋਸਤੋ। ਦੇਖ ਸਕਦੇ ਹੋ ਤੁਸੀਂ। ਤਵੀਆਂ ਵੀ ਕਿਰਾਏ ਤੇ ਕਿਸੇ ਨੇ ਵਾਹੁਣ ਨੂੰ ਲਿਜਾਣੀਆਂ ਹੋਣ ਤਾਂ ਤਵੀਆਂ ਵੀ ਲਿਜਾ ਸਕਦਾ ਤੇ ਆਪਣੀ ਰੀਪਰ ਵੀ ਲਿਜਾ ਸਕਦੇ ਹੋ ਕਰਚੇ ਵੱਢਣ ਨੂੰ। ਤੇ ਵੱਟਾਂ ਵਾਲੀ ਤਵੀ ਵੀ ਹੈ ਜੀ, ਉਹ ਵੀ ਤੁਸੀਂ ਲਿਜਾ ਸਕਦੇ ਹੋ ਵੱਟਾਂ ਪਾਉਣ ਲਈ। ਦੇਖ ਸਕਦੇ ਹੋ ਸਾਰੀ ਆਪਣੀ ਤਵੀਆਂ ਵਾਹੁਣ ਵਾਲੀਆਂ ਜੀ, ਤੇ ਆਪਣੀ ਤਵੀ ਆ ਵੱਟ ਪਾਉਣ ਵਾਲੀ, ਤੇ ਰੀਪਰ ਆ ਕਰਚੇ ਵੱਢਣ ਵਾਲਾ। ਬਾਕੀ ਨੰਬਰ ਮੈਂਸ਼ਨ ਕਰ ਦਿਆਂਗੇ ਜੀ ਤੁਹਾਨੂੰ, ਤੁਸੀਂ ਸੰਪਰਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।